ਖਨੌਰੀ ਤੋਂ ਇਸ ਸਮੇਂ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਸੁਪਰੀਮ ਕੋਰਟ ਦੇ ਵਿੱਚ ਜਿਹੜੀ ਹਾਇਰਿੰਗ ਸੀਗੀ, ਉਸ ਦੇ ਵਿੱਚ ਸੁਪਰੀਮ ਕੋਰਟ ਦੇ ਵੱਲੋਂ ਕਿਹਾ ਗਿਆ ਸੀਗਾ ਕਿ Jagjit Singh Dalewal ਨੂੰ ਜਲਦ ਤੋਂ ਜਲਦ ਜਿਹੜਾ ਹਸਪੀਟਲ ਦੇ ਵਿੱਚ ਦਾਖਲ ਕੀਤਾ ਜਾਵੇ, ਕਿਉਂਕਿ ਜੇ ਗੱਲ ਕੀਤੀ ਜਾਵੇ ਤਾਂ ਅੱਜ 25ਵੇਂ ਦਿਨ ਦੇ ਵਿੱਚ Jagjit Singh Dallewal ਦਾ ਜਿਹੜਾ ਮਰਨ ਵਰਤ ਆ ਉਹ ਪਹੁੰਚ ਗਿਆ ਹੈਗਾ। ਤਾਂ ਲਗਾਤਾਰ ਸੁਪਰੀਮ ਕੋਰਟ ਦੇ ਵੱਲੋਂ ਜਿਹੜਾ ਦਿਸ਼ਾ ਨਿਰਦੇਸ਼ ਸੀਗੇ ਉਹ ਪੰਜਾਬ ਸਰਕਾਰ ਦੇ ਅਧਿਕਾਰੀਆਂ ਨੂੰ ਦਿੱਤੇ ਜਾ ਰਹੇ ਸੀਗੇ। ਤਾਂ ਹੁਣ ਜੇ ਗੱਲ ਕੀਤੀ ਜਾਵੇ ਤਾਂ ਜਿਹੜੇ ਐਡਵੋਕੇਟ ਜਨਰਲ ਨੇ ਪੰਜਾਬ ਦੇ, ਉਹਨਾਂ ਨੇ ਕਿਹਾ ਹੈਗਾ ਕਿ ਅਸੀਂ ਇਸ ਕੰਡੀਸ਼ਨ ਦੇ ਵਿੱਚ ਨਹੀਂ ਹੈਗੇ ਕਿ Jagjit Singh Dallewal ਨੂੰ ਇਸ ਹਾਲਤ ਦੇ ਵਿੱਚ ਉੱਥੋਂ ਜਿਹੜਾ ਹਸਪੀਟਲ ਪਹੁੰਚਾ ਸਕੀਏ, ਕਿਉਂਕਿ ਉੱਥੇ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਆ ਉਹ ਵਿਗੜ ਸਕਦੀ ਹੈਗੀ ਤੇ ਜਿਸ ਹਾਲਤ ਦੇ ਵਿੱਚ ਉਹ ਹੈਗੇ ਨੇਗੇ, ਉਸ ਹਾਲਤ ਦੇ ਵਿੱਚ ਮਾਨਸਿਕ ਤੌਰ ਤੇ ਜਿਹੜਾ ਉਹ ਨਹੀਂ ਉਸ ਕਾਬਿਲ ਹੈਗੇ ਕਿ ਉਹਨਾਂ ਨੂੰ ਉੱਥੋਂ ਚੁੱਕ ਕੇ ਹਸਪਤਾਲ ਪਹੁੰਚਾਇਆ ਜਾਵੇ। ਪਰ ਪਿਛਲੇ ਦਿਨਾਂ ਦੇ ਵਿੱਚ ਜੇ ਗੱਲ ਕਰ ਲਈ ਜਾਵੇ ਤਾਂ ਸੁਪਰੀਮ ਕੋਰਟ ਦੇ ਵੱਲੋਂ ਜਿਹੜਾ ਇੱਕ ਦਿਸ਼ਾ ਨਿਰਦੇਸ਼ ਦਿੱਤੇ ਗਏ ਸੀ ਕਿ ਉੱਥੇ ਇੱਕ ਹਸਪੀਟਲ ਬਣਾਇਆ ਜਾਵੇ। ਤਾਂ ਕਿਸਾਨਾਂ ਦੇ ਨਾਲ ਮੀਟਿੰਗ ਹੋਈ। ਮੀਟਿੰਗ ਤੋਂ ਬਾਅਦ ਜਿਹੜਾ ਪੁਲਿਸ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਸੀ ਕਿ ਅਸੀਂ ਨੇੜੇ ਹਸਪਤਾਲ ਬਣਾਉਣਾ ਚਾਹੁੰਦੇ ਹਾਂ, ਤਾਂ ਕਿਸਾਨਾਂ ਨੇ ਮੀਟਿੰਗ ਤੋਂ ਬਾਅਦ ਕਿਹਾ ਸੀ ਕਿ ਤੁਸੀਂ ਹਸਪਤਾਲ ਬਣਾ ਸਕਦੇ ਹੋ। ਤਾਂ ਇੱਕ ਮਿੰਨੀ ਹਸਪੀਟਲ, ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇੱਕ ਨਿੱਜੀ ਹੋਟਲ ਹੈਗਾ ਜਿੱਥੋਂ ਜਿਹੜਾ ਖਨੌਰੀ ਦਾ ਮੋਰਚਾ ਹੈਗਾ ਉਹ ਸ਼ੁਰੂ ਹੁੰਦਾ ਹੈਗਾ। ਤਾਂ ਉੱਥੇ ਇਹ ਜਿਹੜਾ ਇੱਕ ਮਿੰਨੀ ਜਿਹੜਾ ਹਸਪੀਟਲ ਹੈ, ਜਿਸ ਦੇ ਵਿੱਚ ਜਿਹੜੀਆਂ ਸਹੂਲਤਾਂ ਨੇਗੀਆਂ, ਜਿਹੜੀਆਂ ਬੁਨਿਆਦੀ ਸਹੂਲਤਾਂ ਨੇਗੀਆਂ, ਉਹ ਦੋ ਕਮਰੇ ਨੇਗੇ, ਪ੍ਰੋਪਰ ਮੈਡੀਸਨ ਰੱਖੀ ਗਈ ਹੈਗੀ, ਜਿਹੜਾ ਸਟ੍ਰੈਚਰ ਅੰਦਰ ਰੱਖਿਆ ਗਿਆ ਹੈਗਾ। ਤਾਂ ਉਸ ਦੇ ਵਿੱਚ ਜਿਹੜਾ ਇੱਕ ਖਾਸ ਜਿਹੜਾ ਜ਼ਿਕਰ ਸੀਗਾ, ਜਿਵੇਂ ਸੁਪਰੀਮ ਕੋਰਟ ਨੇ ਕਿਹਾ ਸੀ ਕਿ ECG test ਕਿਉਂ ਨਹੀਂ ਹੋਏ, ECG machine ਇੱਥੇ ਕਿਉਂ ਨਹੀਂ ਪਹੁੰਚਾਈ ਗਈ, ਤਾਂ ਇਹ ਇੱਕ ਸਵਾਲ ਵੀ ਖੜਾ ਹੁੰਦਾ ਸੀਗਾ। ਫਿਲਹਾਲ ਇੱਥੇ ਜਿਹੜੀਆਂ ਡਿਊਟੀਆਂ ਨੇ, ਤੁਸੀਂ ਇਹ ਤਸਵੀਰਾਂ ਦੇਖ ਸਕਦੇ ਹੋ, SMO Samana, Patran, Shatrana ਤੇ ਨੋਡਲ ਅਫਸਰ ਨੇ ਜਿਹੜੇ ਪ੍ਰਸ਼ਾਸਨ ਵੱਲੋਂ ਤਾਇਨਾਤ ਕੀਤੇ ਗਏ ਨੇ। ਐਂਬੂਲੈਂਸ ਹੈ, ਐਂਬੂਲੈਂਸ ਇੱਥੇ ਖੜਾਈ ਗਈ ਹੈਗੀ। ਪ੍ਰੋਪਰ ਐਮਰਜੈਂਸੀ ਦੀ ਜਿਹੜੀ ਤਿਆਰੀ ਹੈ ਉਹ ਪ੍ਰਸ਼ਾਸਨ ਵੱਲੋਂ ਕੀਤੀ ਗਈ ਹੈ, ਕਿਉਂਕਿ ਕਿਸੇ ਵੇਲੇ ਕਿਸੇ ਤਰ੍ਹਾਂ ਦੀ ਵੀ ਜਿਹੜੇ ਆਦੇਸ਼ ਨੇ ਉਹ ਆ ਸਕਦੇ ਨੇ, ਜਾਂ ਫਿਰ Jagjit Singh Dallewal ਜਿਸ ਸਥਿਤੀ ਦੇ ਵਿੱਚ ਨੇ ਉਹਨਾਂ ਨੂੰ ਜੇਕਰ ਕੁਝ ਹੋ ਜਾਂਦਾ ਤਾਂ ਪ੍ਰਸ਼ਾਸਨ ਦੇ ਲਵੇ ਮੌਜੂਦਾ ਜਿਹੜਾ ਫੌਰੀ ਤੌਰ ਤੇ ਕੀ ਹੱਲ ਹੋਵੇਗਾ। ਤਾਂ ਉਸੇ ਨੂੰ ਲੈ ਕੇ ਜਿਹੜੀਆਂ ਇਹ ਤਿਆਰੀਆਂ ਨੇਗੀਆਂ ਪ੍ਰਸ਼ਾਸਨ ਕਰ ਰਿਹਾ ਹੈਗਾ। ਸੁਪਰੀਮ ਕੋਰਟ ਦੇ ਵੱਲੋਂ ਵੀ ਜਿਹੜੇ ਦਿਸ਼ਾ ਨਿਰਦੇਸ਼ ਦਿੱਤੇ ਗਏ ਸੀ, ਉਸ ਦੇ ਵਿੱਚ ਹੁਣ AG ਨੇ ਕਹਿ ਦਿੱਤਾ ਹੈਗਾ ਕਿ ਇਸ ਹਾਲਤ ਦੇ ਵਿੱਚ ਅਸੀਂ ਨਹੀਂ ਹੈਗੇ, ਕਿਉਂਕਿ ਉੱਥੇ ਮੌਜੂਦਾ ਜਿਹੜੇ ਹਾਲਾਤ ਨੇ, ਕਿਉਂਕਿ Jagjit Singh Dallewal ਨੂੰ ਕੱਲ ਜਿਹੜਾ ਬੇਹੋਸ਼ ਹੋਏ ਸਨ, ਉਲਟੀਆਂ ਤੋਂ ਬਾਅਦ ਉਹਨਾਂ ਨੂੰ ਜਿਹੜਾ ਡਿੱਗ ਗਏ ਸਨ, ਤਾਂ ਲੰਮਾ ਸਮਾਂ ਬੇਹੋਸ਼ ਰਹੇ। ਤਾਂ ਇਸ ਤੋਂ ਬਾਅਦ ਉਹਨਾਂ ਨੂੰ ਜਿਹੜਾ ਫੌਰੀ ਤੌਰ ਤੇ ਮਾਲਿਸ਼ ਕੀਤੀ ਗਈ, ਮੈਡੀਕਲ ਟ੍ਰੀਟਮੈਂਟ ਦਿੱਤਾ ਗਿਆ, ਤਾਂ ਜਿਸ ਤੋਂ ਬਾਅਦ ਕੁਝ ਸਮੇਂ ਬਾਅਦ ਉਹ ਹੋਸ਼ ਦੇ ਵਿੱਚ ਆਏ। ਤਾਂ ਅੱਜ ਉਹਨਾਂ ਨੇ ਜਿਹੜਾ ਆਪਣੇ ਜਿਹੜਾ ਬੋਲ ਕੇ ਸ਼ਬਦਾਂ ਰਾਹੀਂ ਸੁਪਰੀਮ ਕੋਰਟ ਦੇ ਵਿੱਚ ਜਿਹੜੀ ਇੱਕ ਚਿੱਠੀ ਭੇਜੀ ਹੈਗੀ, ਆਪਣੇ ਵਿਚਾਰ ਭੇਜੇ ਨੇ, ਤਾਂ ਉਸ ਦੇ ਵਿੱਚ ਸੁਪਰੀਮ ਕੋਰਟ ਵੱਲੋਂ ਵੀ ਜਿਹੜਾ ਆਦੇਸ਼ ਦਿੱਤਾ ਗਿਆ ਸੀਗਾ, ਜਿਸ ਦੇ ਵਿੱਚ ਹੁਣ ਜਿਹੜਾ ਐਡਵੋਕੇਟ ਜਨਰਲ ਨੇ ਕਿਹਾ ਹੈਗਾ ਕਿ ਇਹ ਕੰਡੀਸ਼ਨ ਮੌਜੂਦਾ ਨਹੀਂ ਹੈਗੀ, ਜਿਸ ਤਰ੍ਹਾਂ ਦਾ ਉੱਥੇ ਮਾਹੌਲ ਹੈ, ਇਸ ਮਾਹੌਲ ਦੇ ਵਿੱਚ ਤੇ Jagjit Singh Dallewal ਕਿਸਾਨ ਨੇਤਾ ਨੇਗੇ, ਉਹਨਾਂ ਦੀ ਸਥਿਤੀ ਨੂੰ ਦੇਖਦੇ ਹੋਏ ਉਹਨਾਂ ਨੇ ਕਿਹਾ ਹੈਗਾ ਕਿ ਅਸੀਂ ਇਸ ਕੰਡੀਸ਼ਨ ਦੇ ਵਿੱਚ ਅਸੀਂ ਉਹਨਾਂ ਨੂੰ ਇੱਥੋਂ ਨਹੀਂ ਚੁੱਕ ਸਕਦੇ। Punjab Tak ਤੋਂ ਕੁਲਵੀਰ ਸਿੰਘ, khanori border, Sangrur।